ਸਕੂਲ ਦੇ ਵਿੱਚ ਸਾਹਿਬਜ਼ਾਦਿਆਂ ਦੀ ਨਕਲ ਕੀਤੀ ਗਈ ਹੈ। ਕ੍ਰਿਸਮਸ ਡੇ ਵੀ ਮਨਾਇਆ ਗਿਆ ਤੇ ਉਹ ਵੀ ਕੀਤਾ ਗਿਆ, ਤੇ ਅੱਜ ਵੀ ਸਕੂਲ ਦੇ ਵਿੱਚ ਹੀ ਇਹ ਪ੍ਰੋਗਰਾਮ ਹੋ ਰਿਹਾ। ਤੇ ਇਸ ਕਰਕੇ ਪੁੱਛਿਆ ਕਰ, ਇਹੋ ਜਿਹੇ ਸਕੂਲ ਦੇ ਜਿਹੜੇ ਜੋ ਜੋ ਅਧਿਆਪਕ ਨੇ, ਮੁੱਖ ਅਧਿਆਪਕ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ Sikh ਇਤਿਹਾਸ ਦੇ ਵਿੱਚ ਕਦੀ ਵੀ ਨਾ ਹੀ ਕੋਈ ਮੂਰਤੀ ਦੀ, ਨਾ ਹੀ ਕਿਸੇ ਫੋਟੋ ਦੀ ਪੂਜਾ ਹੁੰਦੀ ਹੈ ਔਰ ਨਾ ਹੀ ਕੋਈ ਕਿਸੇ ਗੁਰੂ ਦੀ ਵੇਸ਼ਭੂਸ਼ਾ ਅਸੀਂ ਲੈ ਸਕਦੇ ਹਾਂ।
ਉਹਨਾਂ ਨੂੰ ਹੁੰਦਾ ਕੀ ਹੈ ਕਿ ਉਹ ਕਰਨਾ ਚਾਹੁੰਦੇ ਆ, ਪਰ ਉਹ Sikh ਜਥੇਬੰਦੀਆਂ ਨਹੀਂ ਜੁੜ ਪਾਉਂਦੀਆਂ ਤੇ ਤਦ ਕਰਕੇ ਕੋਈ ਨਿਰਾਦਰ ਹੋ ਜਾਂਦਾ। ਔਰ ਸਾਨੂੰ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਹੈ, ਮਨ 'ਚ ਨਹੀਂ ਹੁੰਦਾ, ਕਿਸੇ ਦੇ ਭਾਵਨਾ ਨਹੀਂ ਹੈ।
ਕਿੰਨੇ ਕੁਰਬਾਨੀਆਂ ਹੋਈਆਂ ਨੇ, ਕਿੰਨਾ ਲੋਕਾਂ ਨੇ ਆਪਣੇ ਜੀਵਨ ਦਾ ਪੂਰੀ ਬਲੀਦਾਨ ਦੇ ਦਿੱਤਾ, ਆਪਣੇ ਪੂਰੇ ਪੂਰੇ ਪਰਿਵਾਰ ਉਹਨਾਂ ਨੇ ਵਾਰ ਦਿੱਤੇ। ਅੱਜ ਬੜਾ ਸਾਡਾ ਕਹਿ ਸਕਦੇ ਹਾਂ ਬੜਾ ਅਸੀਂ ਦੁਖੀ ਹੈਗੇ ਹਾਂ ਮਨ ਤੋਂ। ਸਾਡੇ ਇਤਿਹਾਸ ਪੜ੍ਹਾਇਆ ਹੀ ਨਹੀਂ ਜਾ ਰਿਹਾ ਬੱਚਿਆਂ ਨੂੰ, ਉਹ ਵਾਲਾ ਇਤਿਹਾਸ ਜਿਹੜਾ ਸੱਚਾ ਇਤਿਹਾਸ ਹੈ। ਉਹ ਸੱਚਾ ਇਤਿਹਾਸ ਇਹ ਹੈ ਕਿ ਸਾਨੂੰ ਸਾਡੇ ਧਰਮ ਨੂੰ, ਸਾਡੇ ਦੇਸ਼ ਨੂੰ ਬਚਾਉਣ ਲਈ Sikh ਧਰਮ ਨੇ ਆਪਣੀ ਕੁਰਬਾਨੀਆਂ ਦਿੱਤੀਆਂ। ਉਹਨਾਂ ਕੁਰਬਾਨੀਆਂ ਦੇ ਵਜ੍ਹਾ ਹੀ ਅੱਜ ਅਸੀਂ ਹੈਗੇ ਹਾਂ। ਇਹ ਬੱਚਿਆਂ ਹੀ ਜਾਵੇ, ਨਵੇਂ ਬੱਚੇ ਹੈਗੇ ਨੇ, ਅਗਰ ਇਹਨਾਂ ਨੂੰ ਅਸੀਂ ਦੱਸਾਂਗੇ ਹੀ ਨਹੀਂ ਕਿ ਸਾਡਾ ਇਤਿਹਾਸ ਕੀ ਹੈ, ਇਹਨਾਂ ਨੂੰ ਪਤਾ ਕਿਸ ਤਰ੍ਹਾਂ ਲੱਗੇਗਾ? ਇਹ ਇਤਿਹਾਸ ਦੱਸ ਕੇ ਇਹ ਬੱਚਿਆਂ ਨੂੰ ਜੋੜਾਂਗੇ, ਧਰਮ ਨਾਲ ਜੋੜਾਂਗੇ। ਹਾਲੇ ਸਾਡੇ ਬੱਚੇ, ਸਾਡੇ ਸਕੂਲ ਵਿੱਚ ਰਾਮਲੀਲਾ ਹੁੰਦੀ ਹੈ, ਰਾਮਾਇਣ ਹੁੰਦੀ ਹੈ, ਬੱਚੇ ਸਕੂਲ ਦੇ ਕਰਦੇ ਨੇ, ਸਾਰੇ ਪਰਿਵਾਰ ਦੇ ਪੇਰੈਂਟਸ ਬੈਠ ਕੇ ਰਾਮਾਇਣ ਪੜ੍ਹਦੇ ਨੇ, ਗੁਰੂ ਗ੍ਰੰਥ ਸਾਹਿਬ ਵੀ ਪੜ੍ਹਨ। ਬੱਚੇ ਇੱਧਰ ਆਉਣਾ ਹੀ ਨਹੀਂ ਚਾਹੁੰਦੇ। ਬੱਚੇ ਸਿਰਫ ਉਹਨਾਂ ਨੂੰ ਜਿਹੜਾ ਉਹ ਕ੍ਰਿਸਮਸ ਮਨਾਉਣਾ ਆਉਂਦਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਸਾਡਾ ਇੰਨਾ ਸ਼ਹੀਦੀ ਦਿਨ ਚੱਲ ਰਹੇ ਨੇ, ਸਾਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ। ਇਹ ਬੱਚਿਆਂ ਨੂੰ ਜਦ ਤੱਕ ਅਸੀਂ ਨਹੀਂ ਦੱਸਾਂਗੇ, ਟੀਚਰਸ ਲੋਕ ਨਹੀਂ ਦੱਸਾਂਗੇ, ਤੇ ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗੇਗਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਸੋ ਇਸ ਵਕਤ ਅਸੀਂ ਦਿੱਲੀ ਦੇ ਇੱਕ ਸਕੂਲ ਦੇ ਵਿੱਚ ਹੈਗੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਲਾਸਾਨੀ ਸ਼ਹਾਦਤ ਨੂੰ ਜਿਹੜਾ ਹੈ ਯਾਦ ਕੀਤਾ ਜਾ ਰਿਹਾ ਹੈ, ਜਦੋਂ ਸਰਬੰਸ ਦਾਨੀ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਹੈ ਆਪਣਾ ਪਰਿਵਾਰ ਵਾਰ ਕੇ ਮੁਗਲਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ, ਉਹਨਾਂ ਦੇ ਤਸ਼ੱਦਦ ਤੋਂ ਜਿਹੜਾ ਹੈ, ਉਹਨਾਂ ਦੇ ਤਸੀਹੇ ਤੋਂ ਜੋ ਬਚਾਇਆ ਸੀਗਾ ਇਨਸਾਨੀਅਤ ਨੂੰ, ਉਸੇ ਦੀ ਲਾਸਾਨੀ ਸ਼ਹਾਦਤ ਨੂੰ ਜਿਹੜਾ ਉਹ ਸਰਬੰਸ ਵਾਰਿਆ ਜਿਹੜਾ ਲੋਕਾਂ ਦੇ ਵਾਸਤੇ, ਉਸੇ ਲਾਸਾਨੀ ਸ਼ਹਾਦਤ ਨੂੰ Chhote Sahibzade ਜਿਸ ਤਰ੍ਹਾਂ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਜਿਹੜਾ ਹੈ ਅੱਜ ਯਾਦ ਕੀਤਾ ਜਾ ਰਿਹਾ। ਸਾਡੇ ਨਾਲ ਸਕੂਲ ਦੇ ਚੇਅਰਮੈਨ ਸਰ ਮੌਜੂਦ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਜੋ ਲੋਕ ਭੁੱਲਦੇ ਜਾ ਰਹੇ ਨੇ ਇਸ ਚੀਜ਼ ਨੂੰ, ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਇਹ ਖਿਆਲ ਆਇਆ ਕਿ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਏ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਏ?
ਵੀਰ ਜੀ, ਮੈਂ ਤੇ ਬਚਪਨ ਦਾ ਗੁਰਦੁਆਰੇ ਜਾਣਾ, ਆਪਣਾ ਸ਼ਹੀਦੀ ਨੂੰ ਯਾਦ ਕਰਨਾ ਤੇ ਆਪਣੇ Sikh ਧਰਮ ਵਿੱਚ ਮੈਂ ਪਲਿਆ ਵੜਿਆ ਹੋਇਆ। ਮੈਂ ਗੁਰਦੁਆਰੇ 'ਚ ਬਚਪਨ ਤੋਂ ਜਾਂਦਾ ਰਿਹਾ ਤੇ ਨਾਲ ਗੁਰੂ ਜੀ ਦੀ ਸੇਵਾ ਮੈਨੂੰ ਰੈਗੂਲਰ ਮਿਲਦੀ ਰਹੀ ਹੈ ਤੇ ਅੱਜ ਸਾਡੇ ਸਕੂਲ ਵਿੱਚ ਮੈਂ ਪਿਛਲੇ ਦੋ ਸਾਲ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਸਾਡੇ ਸਕੂਲ ਵਿੱਚ ਪ੍ਰਕਾਸ਼ ਹੋਵੇ, ਸਾਡੇ ਸਕੂਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ। ਉਹ ਅੱਜ ਮੇਰੀ ਮਨੋਕਾਮਨਾ ਪੂਰੀ ਹੋਈ ਹੈ। ਮੈਂ ਸਾਰੀ Sikh ਸੰਗਤ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਆਭਾਰੀ ਹੈਗਾ। ਉਹਨਾਂ ਨੇ ਇਹ ਸਾਨੂੰ ਇੱਕ ਬਖਸ਼ਿਆ ਕਿ ਇੱਥੇ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸਾਡੇ ਬੱਚਿਆਂ ਨੂੰ, ਜਿਹੜੇ ਅੱਜ ਸਮਾਜ ਵਿੱਚ ਮਾਡਰਨਾਈਜੇਸ਼ਨ ਵਿੱਚ ਚਲੇ ਗਏ ਨੇ, ਉਹਨਾਂ ਨੂੰ ਅੱਜ ਪਤਾ ਹੀ ਨਹੀਂ ਸਾਡਾ ਇਤਿਹਾਸ ਕੀ ਹੈ, ਅਸੀਂ ਕਿੱਥੋਂ ਚੱਲੇ ਸੀ, ਕੀ ਕੀ ਸਾਡੇ ਧਰਮ ਨੂੰ ਬਚਾਉਣ ਵਾਸਤੇ, ਸਾਡੇ ਦੇਸ਼ ਨੂੰ ਬਚਾਉਣ ਵਾਸਤੇ ਕਿੰਨੇ ਕੁਰਬਾਨੀਆਂ ਹੋਈਆਂ ਨੇ, ਕਿੰਨਾ ਲੋਕਾਂ ਨੇ ਆਪਣੇ ਜੀਵਨ ਦਾ ਪੂਰੀ ਬਲੀਦਾਨ ਦੇ ਦਿੱਤਾ, ਆਪਣੇ ਪੂਰੇ ਪੂਰੇ ਪਰਿਵਾਰ ਉਹਨਾਂ ਨੇ ਵਾਰ ਦਿੱਤੇ। ਅੱਜ ਬੜਾ ਸਾਡਾ ਇਹ ਕਹਿ ਸਕਦੇ ਹਾਂ, ਬੜਾ ਅਸੀਂ ਦੁਖੀ ਹੈਗੇ ਹਾਂ ਮਨ ਤੋਂ ਕਿ ਅੱਜ ਸਾਡੇ ਸਮਾਜ ਵਿੱਚ, ਸਾਡੇ ਇਰਦ ਗਿਰਦ ਸਾਡੇ ਇਤਿਹਾਸ ਪੜ੍ਹਾਇਆ ਹੀ ਨਹੀਂ ਜਾ ਰਿਹਾ ਬੱਚਿਆਂ ਨੂੰ। ਉਹ ਵਾਲਾ ਇਤਿਹਾਸ ਜਿਹੜਾ ਸੱਚਾ ਇਤਿਹਾਸ ਹੈ, ਉਹ ਸੱਚਾ ਇਤਿਹਾਸ ਇਹ ਹੈ ਕਿ ਸਾਨੂੰ ਸਾਡੇ ਧਰਮ ਨੂੰ, ਸਾਡੇ ਦੇਸ਼ ਨੂੰ ਬਚਾਉਣ ਲਈ Sikh ਧਰਮ ਨੇ ਆਪਣੀ ਕੁਰਬਾਨੀਆਂ ਦਿੱਤੀਆਂ। ਉਹਨਾਂ ਕੁਰਬਾਨੀਆਂ ਦੇ ਵਜ੍ਹਾ ਹੀ ਅੱਜ ਅਸੀਂ ਹੈਗੇ ਹਾਂ। ਇਹ ਬੱਚਿਆਂ ਹੀ ਜਾਵੇ। ਅੱਜ ਦੀ ਪੌਦ ਜਿਹੜੀ ਨਵੇਂ ਬੱਚੇ ਹੈਗੇ ਨੇ, ਅਗਰ ਇਹਨਾਂ ਨੂੰ ਅਸੀਂ ਦੱਸਾਂਗੇ ਹੀ ਨਹੀਂ ਕਿ ਸਾਡਾ ਇਤਿਹਾਸ ਕੀ ਹੈ, ਇਹਨਾਂ ਨੂੰ ਪਤਾ ਕਿਸ ਤਰ੍ਹਾਂ ਲੱਗੇਗਾ? ਉਹ ਸਕੂਲ ਇੱਕ ਚੰਗਾ ਮਾਧਿਅਮ ਹੋ ਸਕਦੇ ਨੇ, ਅਸੀਂ ਨਾਲ ਮਿਲ ਕੇ ਕੰਮ ਕਰ ਸਕਦੇ ਹਾਂ ਤੇ ਬੱਚਿਆਂ ਨੂੰ ਜਦ ਤੱਕ ਦੱਸਾਂਗੇ ਨਹੀਂ, ਜਿਹੜੀ ਸੰਸਕ੍ਰਿਤੀ ਆਪਣੇ ਆਪ ਨੂੰ ਭੁੱਲ ਜਾਂਦੀ ਹੈ, ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ, ਉਹ ਸੰਸਕ੍ਰਿਤੀ ਖਤਮ ਹੋ ਜਾਂਦੀ ਹੈ। ਉਹ ਸੰਸਕ੍ਰਿਤੀ ਨੂੰ ਬਚਾਉਣ ਲਈ, ਉਹ ਸੰਸਕ੍ਰਿਤੀ ਨੂੰ ਅੱਗੇ ਵਧਾਉਣ ਲਈ, ਉਹਨਾਂ ਨੂੰ ਬੱਚਿਆਂ ਨੂੰ ਇਹ ਧਰਮ ਨਾਲ ਜੋੜਨ ਲਈ ਅਸੀਂ ਇਹ ਕਾਰਜਕ੍ਰਮ ਸਕੂਲ ਵਿੱਚ ਕੀਤਾ। ਮੈਂ ਆਪਣੇ ਸ਼੍ਰੀ ਜਿਹੜੇ ਚੇਅਰਮੈਨ ਸਾਹਿਬ ਨੇ ਰਕਾਬਗੰਜ ਗੁਰਦੁਆਰੇ ਦੇ, ਇਹਨਾਂ ਨੇ ਸਾਨੂੰ ਇਹ ਰਹਿਮਤ ਬਖਸ਼ੀ ਹੈ, ਸਾਡੇ ਨਾਲ ਲੱਗੇ ਨੇ, ਸਾਨੂੰ ਇਹ ਕੰਮ ਕਰਾਇਆ। ਅੱਗੇ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਮੌਕਾ ਮਿਲਦਾ ਰਹੇਗਾ, ਅਸੀਂ ਸਕੂਲ ਦੇ ਸਾਰੇ ਬੱਚਿਆਂ ਨੂੰ ਇਹ ਇਤਿਹਾਸ ਦੱਸ ਕੇ ਬੱਚਿਆਂ ਨੂੰ ਜੋੜਾਂਗੇ, ਧਰਮ ਨਾਲ ਜੋੜਾਂਗੇ। ਹਾਲੇ ਸਾਡੇ ਬੱਚੇ, ਸਾਡੇ ਸਕੂਲ ਵਿੱਚ ਰਾਮਲੀਲਾ ਹੁੰਦੀ ਹੈ, ਰਾਮਾਇਣ ਹੁੰਦੀ ਹੈ, ਬੱਚੇ ਸਕੂਲ ਦੇ ਕਰਦੇ ਨੇ, ਸਾਰੇ ਪਰਿਵਾਰ ਦੇ ਪੇਰੈਂਟਸ ਬੈਠ ਕੇ ਰਾਮਾਇਣ ਪੜ੍ਹਦੇ ਨੇ, ਗੁਰੂ ਗ੍ਰੰਥ ਸਾਹਿਬ ਵੀ ਪੜ੍ਹਨ। ਇਹ ਸਾਡੇ ਸਭ ਸਾਡੇ ਹਿੰਦੂ ਧਰਮ ਹੈਗੇ ਨੇ, ਅਸੀਂ ਇਹ ਗ੍ਰੰਥ ਹੈਗੇ ਨੇ ਜਿਹੜੇ ਸਾਨੂੰ ਜੀਵਨ ਜੀਣ ਦਾ ਰਸਤਾ ਦਿਖਾਉਂਦੇ ਨੇ। ਅਸੀਂ ਇਹਨਾਂ ਨੂੰ ਭੁੱਲਦੇ ਜਾਵਾਂਗੇ ਤੇ ਸਾਨੂੰ ਜਿਹੜਾ ਸੋ ਕਾਲਡ ਮਾਡਰਨਾਈਜੇਸ਼ਨ ਜਿਹੜਾ ਬੱਚਿਆਂ ਨੂੰ ਲਪੇਟੀ ਜਾ ਰਿਹਾ, ਦਿੱਲੀ ਜੈਸੇ ਸ਼ਹਿਰ ਵਿੱਚ ਇੰਨਾ ਮਾਡਰਨਾਈਜੇਸ਼ਨ ਹੋ ਗਿਆ, ਲੋਕ ਬੱਚੇ ਪੜ੍ਹਨਾ ਹੀ ਨਹੀਂ ਚਾਹੁੰਦੇ ਇਹ ਚੀਜ਼ਾਂ, ਬੱਚੇ ਇੱਧਰ ਆਉਣਾ ਹੀ ਨਹੀਂ ਚਾਹੁੰਦੇ। ਬੱਚੇ ਸਿਰਫ ਉਹਨਾਂ ਨੂੰ ਜਿਹੜਾ ਕ੍ਰਿਸਮਸ ਮਨਾਉਣਾ ਆਉਂਦਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਸਾਡਾ ਇੰਨਾ ਸ਼ਹੀਦੀ ਦਿਨ ਚੱਲ ਰਹੇ ਨੇ, ਸਾਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ। ਇਹ ਬੱਚਿਆਂ ਨੂੰ ਜਦ ਤੱਕ ਅਸੀਂ ਨਹੀਂ ਦੱਸਾਂਗੇ, ਟੀਚਰਸ ਲੋਕ ਨਹੀਂ ਦੱਸਾਂਗੇ, ਤੇ ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗੇਗਾ? ਇੱਕ ਪਾਠਸ਼ਾਲਾ ਘਰ ਹੁੰਦੀ ਹੈ, ਇੱਕ ਪਾਠਸ਼ਾਲਾ ਸਕੂਲ ਹੁੰਦੀ ਹੈ। ਸਕੂਲ ਵਿੱਚ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਉਹ ਸਾਡੇ Sikh ਧਰਮ ਦੇ ਜਿਹੜਾ ਇਤਿਹਾਸ ਹੈ ਉਹਨੂੰ ਜਾਣਨ, ਉਹਨੂੰ ਸਮਝਣ ਤੇ ਆਪਣੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਆਪਣੇ ਆਪਣੇ ਘਰ ਵੀ ਕਰਨ, ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਤੇ ਨਾਲ ਉਹ ਆਪਣੇ ਧਰਮ ਨਾਲ ਜੁੜ ਕੇ ਚੱਲਣ, ਅੱਜ ਦੇ ਮਾਡਰਨਾਈਜੇਸ਼ਨ ਤੋਂ ਦੂਰ ਰਹਿਣ। ਉਹਨਾਂ ਨੂੰ ਗਰਮ ਹਵਾ ਨਾ ਲੱਗੇ ਜੋ ਅੱਜ ਸਮਾਜ ਵਿੱਚ ਚੱਲ ਰਹੀ ਹੈ, ਉਹਨਾਂ ਨੂੰ ਠੰਡੀ ਹਵਾ ਲੱਗੇ ਸਾਡੇ ਪ੍ਰਕਾਸ਼ ਮਿਲਿਆ, ਉਹਨਾਂ ਦੇ ਉਹਨਾਂ ਦੇ ਮਸਤਿਸ਼ਕ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਮ- ਪ੍ਰਕਾਸ਼ ਹੋਏਗਾ ਤੇ ਕੋਈ ਵੀ ਬੱਚਾ ਕਿਸੇ ਵੀ ਗਲਤ ਮਾਰਗ ਤੇ ਨਹੀਂ ਜਾਏਗਾ, ਉਹ ਸਤ ਮਾਰਗ ਤੇ ਜਾਏਗਾ। ਸਿੱਖੀ ਸਾਨੂੰ ਸਿਖਾਉਂਦੀ ਅਸੀਂ ਸੇਵਾ ਕਿੰਜ ਕਰਨੀ ਹੈ, ਕਿੰਜ ਸਮਾਜ ਦੀ ਸੇਵਾ ਕਰਨੀ ਹੈ, ਤੇ ਉਹ ਸੇਵਾ ਦਾ ਭਾਵ ਸਾਡੇ ਬੱਚਿਆਂ 'ਚ ਆਵੇ। ਤੁਸੀਂ ਦੇਖੋ, ਸਾਡੇ ਸਾਰੇ ਬੱਚੇ ਵਲੰਟੀਅਰ ਬਣੇ ਨੇ, ਸਾਰੇ ਬੱਚਿਆਂ ਨੇ ਅਰੇਂਜਮੈਂਟ ਕੀਤਾ। ਕੋਈ ਬਾਹਰ ਦਾ ਬੰਦੇ ਸਾਡੇ ਉਹ ਵਾਲੇ ਨਹੀਂ ਹੈ ਜਿਹੜੇ ਸੇਵਾ ਕਰਨ ਵਾਲੇ, ਜਿਹੜੇ ਗੁਰੂ ਸਾਹਿਬ ਦਾ ਤੇ ਉਹ ਮੰਦਿਰ ਕਿਸ ਤਰ੍ਹਾਂ ਬਣਾਉਣਾ ਉਹ ਉਹਨਾਂ ਨੇ ਕੀਤਾ, ਲੇਕਿਨ ਸੇਵਾ ਕਿਸ ਤਰ੍ਹਾਂ, ਝਾੜੂ ਕਿਸ ਤਰ੍ਹਾਂ ਲਗਾਉਣੀ ਹੈ, ਉਹ ਵੀ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਵੀ ਧਰਮ ਲਈ ਤੁਸੀਂ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਧਰਮ ਲਈ ਸਾਰੇ ਇੱਕ ਬਰਾਬਰ ਹੁੰਦੇ ਨੇ, ਮਿਲ ਕੇ ਕੰਮ ਕਰਨਾ ਚਾਹੀਦਾ, ਸੇਵਾ ਕਰਨੀ, ਸਮਾਜ ਦੀ ਸੇਵਾ ਕਰਨੀ, ਇਹ ਸਾਨੂੰ Sikh ਧਰਮ ਸਿਖਾਉਂਦਾ। ਉਸ ਅਸੀਂ ਬੱਚਿਆਂ 'ਚ ਵੀ ਪਾਈਏ, ਇਹ ਸਾਡੀ ਇਹ ਜ਼ਰੂਰਤ ਵੀ ਹੈ, ਇਹ ਸਾਡਾ ਸਮਝ ਲਿਓ ਕਿ ਇਹ ਸਾਡਾ ਬਹੁਤ ਜ਼ਰੂਰਤ ਹੈ ਅੱਜ ਸਮਾਜ ਦੀ।
ਜੀ, ਸਾਡੇ ਨਾਲ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਚੇਅਰਮੈਨ ਸਰਦਾਰ ਕੁਲਵਿੰਦਰ ਸਿੰਘ ਜੀ ਮੌਜੂਦ ਨੇ, ਇਸ ਇਲਾਕੇ ਦੇ ਮੈਂਬਰ ਵੀ ਨੇ, ਤੇ ਇਹ ਸਭ ਜੋ ਪ੍ਰੋਗਰਾਮ ਸਕੂਲ ਦੇ ਨਾਲ ਤੁਹਾਡਾ ਗੱਲਬਾਤ ਹੋਈ, ਟਾਈ ਅਪ ਹੋਇਆ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਮਰਿਆਦਾ ਨੂੰ ਲੈ ਕੇ, ਸਭ ਚੀਜ਼ਾਂ ਨੂੰ ਲੈ ਕੇ, ਤੇ ਕਿਸ ਤਰੀਕੇ ਦਾ ਕੀਤਾ ਗਿਆ?
ਮੈਂ ਕੱਲ੍ਹ ਦਾ ਹੀ ਇੱਥੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਕੱਲ੍ਹ ਦਾ ਹੀ ਇੱਥੇ ਹਾਂ, ਮਰਿਆਦਾ ਪੂਰੀ ਰੱਖੀ ਗਈ ਹੈ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਭਾਈ ਸਾਹਿਬ ਦਿਲਬਾਗ ਸਿੰਘ ਜੀ ਹੈੱਡ ਗ੍ਰੰਥੀ ਜੀ ਉਹ ਕਥਾ ਕਰ ਰਹੇ ਹੈ। ਸੋ ਜਿਹੜਾ ਸਕੂਲ 'ਚ ਉਤਸ਼ਾਹ ਸੀ ਨਾ, ਜਿਹੜੀ ਸਾਡੀ ਕੁਛ Sikh ਪਰਿਵਾਰਾਂ ਤੋਂ ਟੀਚਰਾਂ ਹੈ ਚਾਰ ਪੰਜ, ਜਿਨ੍ਹਾਂ ਨੂੰ ਗੁਰੂ ਸਾਹਿਬ ਗੁਰਦੁਆਰੇ ਰੋਜ਼ ਆਉਂਦੇ ਹੈ, ਸ਼ਬਦ ਵੀ ਪੜ੍ਹਦੇ ਹੈ, ਗੁਰੂ ਦੀ ਬਾਣੀ ਵੀ ਜਸਗਾਨ ਕਰਦੇ ਆ, ਸਹਿਜ ਪਾਠ ਵੀ ਕਰਦੇ, ਉਹ ਟੀਚਰ ਸਾਹਿਬਾਨ ਵੀ ਇੱਥੇ ਹੈਗੇ, ਉਹਨਾਂ ਨੂੰ ਪਤਾ ਸੀ, ਉਹਨਾਂ ਨਾਲ ਮਿਲ ਕੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ। ਕਿਵੇਂ ਬੱਚਿਆਂ ਜਦ ਗੁਰੂ ਗ੍ਰੰਥ ਸਾਹਿਬ ਦਾ ਆਇਆ ਅਤੇ ਇਹਨਾਂ ਨੇ ਰੈੱਡ ਕਾਰਪੇਟ ਵਿਛਾਇਆ ਹੋਇਆ ਹੈ ਔਰ ਕਿਵੇਂ ਝਾੜੂ ਕਰਕੇ ਉਹ ਜਗ੍ਹਾ ਸਾਫ਼ ਕੀਤੀ ਗਈ ਹੈ। ਸੋ ਪੂਰਾ ਸਤਿਕਾਰ ਗੁਰੂ ਘਰ ਦਾ ਕੀਤਾ ਗਿਆ ਹੈ। ਔਰ ਅੱਗੇ ਵੀ ਇਸੀ ਤਰ੍ਹਾਂ ਹੁਣੇ ਆਪ ਜੀ ਨੂੰ ਜਿੱਦਾਂ ਚੇਅਰਮੈਨ ਸਾਹਿਬ ਦੱਸ ਰਹੇ ਸੀ ਕਿ ਸਿਰਫ ਉਹਨਾਂ ਦਾ ਮੋਟਿਵ ਇਹ ਨਹੀਂ ਸੀ ਕਿ ਉਹਨਾਂ ਦੇ ਮਨ 'ਚ ਇੱਛਾ ਸੀ ਕਿ ਜਿੱਥੇ ਸਕੂਲ 'ਚ ਰਮਾਇਣ ਵੀ ਪੜ੍ਹਾਈ ਜਾਂਦੀ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਵੀ ਆਏ। ਔਰ ਕੱਲ੍ਹ ਨੂੰ ਕੋਸ਼ਿਸ਼ ਉਹ ਕਹਿ ਰਹੇ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਾਂਗੇ। ਹੁਣੇ ਤਾਂ ਆਪ ਜੀ ਦੇ ਚੈਨਲ ਰਾਹੀਂ ਉਹਨਾਂ ਨੇ ਕਿਹਾ ਵੀ ਹੈ ਕਿ ਅਸੀਂ ਪ੍ਰੇਰਿਤ ਕਰਾਂਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਵੀ ਸਾਨੂੰ ਕੀ ਸਾਡਾ ਮੈਸੇਜ ਦੇ ਰਿਹਾ, ਸਾਨੂੰ ਪਤਾ ਹੋਣਾ ਚਾਹੀਦਾ, ਸਾਨੂੰ ਪੜ੍ਹਾਂਗੇ ਤਦੀ ਸਾਨੂੰ ਪਤਾ ਚੱਲੇਗਾ।
ਕੁਲਵਿੰਦਰ ਸਾਹਿਬ ਜੀ, ਮੈਂ ਮਾਫੀ ਚਾਹਾਂਗਾ, ਮੈਂ ਇਹ ਮਰਿਆਦਾ ਦਾ ਸ਼ਬਦ ਇਸ ਕਰਕੇ ਵਰਤਿਆ ਕਿਉਂਕਿ Kerala ਦੇ ਵਿੱਚ ਕੁਝ ਦਿਨ ਪਹਿਲਾਂ ਸਕੂਲ ਦੇ ਵਿੱਚ ਸਾਹਿਬਜ਼ਾਦਿਆਂ ਦੀ ਨਕਲ ਕੀਤੀ ਗਈ ਹੈ, ਕ੍ਰਿਸਮਸ ਡੇ ਵੀ ਮਨਾਇਆ ਗਿਆ ਤੇ ਉਹ ਵੀ ਕੀਤਾ ਗਿਆ, ਤੇ ਅੱਜ ਵੀ ਸਕੂਲ ਦੇ ਵਿੱਚ ਹੀ ਇਹ ਪ੍ਰੋਗਰਾਮ ਹੋ ਰਿਹਾ, ਤੇ ਇਸ ਕਰਕੇ ਪੁੱਛਿਆ ਕਰ ਇਹੋ ਜਿਹੇ ਸਕੂਲ ਦੇ ਜਿਹੜੇ ਜੋ ਜੋ ਅਧਿਆਪਕ ਨੇ, ਮੁੱਖ ਅਧਿਆਪਕ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਛਾ,
ਕਿਉਂਕਿ Sikh ਇਤਿਹਾਸ ਦੇ ਵਿੱਚ ਕਦੀ ਵੀ ਨਾ ਹੀ ਕੋਈ ਮੂਰਤੀ ਦੀ, ਨਾ ਹੀ ਕਿਸੇ ਫੋਟੋ ਦੀ ਪੂਜਾ ਹੁੰਦੀ ਹੈ ਔਰ ਨਾ ਹੀ ਕੋਈ ਕਿਸੇ ਗੁਰੂ ਦੀ ਵੇਸ਼ਭੂਸ਼ਾ ਅਸੀਂ ਲੈ ਸਕਦੇ ਹਾਂ।
ਉਹਨਾਂ ਨੂੰ ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਕਈ ਵਾਰ ਕੀ ਹੁੰਦਾ ਕਿ ਕਿਸੇ ਸਕੂਲ ਦੇ ਬੜੇ ਮੰਚ ਹੈ, ਪਰ ਕੋਈ ਇਹੋ ਇਸ ਅਗਰ ਦਿੱਲੀ ਦੇ ਅੰਦਰ ਤੋਂ ਦਿੱਲੀ Sikh ਗੁਰਦੁਆਰਾ ਕਮੇਟੀ ਨਾਲ ਜੁੜੇ, ਉਹਨਾਂ ਨੂੰ ਸਾਰੀ ਮਰਿਆਦਾ ਅਸੀਂ ਦੱਸਾਂਗੇ ਔਰ ਸਾਰਾ ਕੁਝ ਕਰਾਂਗੇ ਜਿਵੇਂ ਕਿ ਇੱਦਾਂ ਦੱਸੀ ਗਈ ਹੈ। ਅਗਰ ਉਹ Punjab 'ਚ ਹੈ ਤਾਂ SGPC ਨਾਲ ਮਿਲ ਸਕਦੀ ਹੈ, ਅਗਰ ਕੋਈ ਅਦਰ ਸਟੇਟਸ ਹੈ ਤਾਂ, ਪਰ ਕੋਈ ਵੀ ਉੱਥੇ ਜਿਹੜੀ Sikh ਜਥੇਬੰਦੀਆਂ ਹੈਗੀਆਂ ਸਾਡੀਆਂ ਔਰ ਪੂਰੇ ਵਰਲਡ ਦੇ ਅੰਦਰ Sikh ਜਥੇਬੰਦੀਆਂ, ਤੇ ਉਹਨਾਂ ਨੂੰ Sikh ਜਥੇਬੰਦੀਆਂ ਨੂੰ ਨਾਲ ਲੈਣਾ ਚਾਹੀਦਾ, ਤੇ ਮੈਂ ਸਮਝਦਾ ਮਰਿਆਦਾ ਰਹੇਗੀ। ਹੁੰਦਾ ਕੀ ਹੈ ਕਿ ਉਹ ਕਰਨਾ ਚਾਹੁੰਦੇ ਆ, ਪਰ ਉਹ Sikh ਜਥੇਬੰਦੀਆਂ ਨਹੀਂ ਜੁੜ ਪਾਉਂਦੀਆਂ, ਤੇ ਤਦ ਕਰਕੇ ਕੋਈ ਨਿਰਾਦਰ ਹੋ ਜਾਂਦਾ ਔਰ ਸਾਨੂੰ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਹੈ। ਮਨ 'ਚ ਨਹੀਂ ਹੁੰਦਾ, ਕਿਸੇ ਦੇ ਭਾਵਨਾ ਨਹੀਂ ਹੈ ਕਿ ਵੀ ਨਿਰਾਦਰ ਹੋ, ਪਰ ਹੁੰਦਾ ਕੀ ਹੈ ਕਿ ਜਦੋਂ ਸੰਸਥਾ ਨੂੰ ਨਹੀਂ ਜੋੜ ਪਾਉਂਦੇ ਤੇ ਤਦੀ ਨਿਰਾਦਰ ਹੁੰਦਾ। ਮੈਂ ਸਿਰਫ ਆਪਦੇ ਚੈਨਲ ਰਾਹੀਂ ਜਦ ਵੀ ਕਿਸੇ ਦੇ ਮਨ 'ਚ ਹੈ, ਉਹ ਕਿਸੇ Sikh ਸੰਸਥਾ ਨੂੰ ਜੁੜੇ ਔਰ ਉਹਨਾਂ ਨੂੰ ਮਰਿਆਦਾ ਤੋਂ ਪੁੱਛੇ। ਅਗਰ ਉਹਨਾਂ ਨੇ ਗੁਰੂ ਸਾਹਿਬ ਦਾ ਸਰੂਪ ਲੈਣਾ ਹੈ ਜਾਂ ਸਾਹਿਬਜ਼ਾਦਿਆਂ ਦੇ ਬਾਰੇ ਇਤਿਹਾਸ ਪੜ੍ਹਾਉਣਾ ਹੈ, ਤੇ ਉਹ ਕੋਈ ਸਾਹਿਬਜ਼ਾਦੇ ਦੀ ਕੋਈ ਨਕਲ ਨਾ ਕਰੇ ਜਾਂ ਸਾਹਿਬਜ਼ਾਦੇ ਦੇ ਕੋਈ ਇੱਦਾਂ ਦਾ ਰੋਲ ਨਾ ਅਪਣਾ ਸਕੇ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਇੱਥੇ ਕੀਰਤਨ ਸਮਾਗਮ ਰੱਖਿਆ, ਸਾਡਾ ਕੋਈ ਹੋਰ ਨਹੀਂ ਹੈ, ਬੱਚਿਆਂ ਨੇ ਕੀਰਤਨ ਕਰਤਾ ਹੈ, ਭਾਈ ਸਾਹਿਬ ਕਥਾ ਸੁਣਾ ਰਹੇ ਹੈ, ਉਸ ਤੋਂ ਬਾਅਦ ਆਨੰਦ ਸਾਹਿਬ ਹੋਏਗਾ, ਹੁਕਮਨਾਮਾ ਹੋਏਗਾ ਤੇ ਸਮਾਪਤੀ ਹੈ।
ਠੀਕ ਹੈ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਚੇਅਰਮੈਨ ਸਰਦਾਰ ਕੁਲਵਿੰਦਰ ਸਿੰਘ ਜੀ ਔਰ ਅਸੀਂ ਸਕੂਲ ਦੇ ਚੇਅਰਮੈਨ ਜਿਹੜੇ ਨੇ ਜੋਗੇਸ਼ ਸ਼ਰਮਾ ਜੀ, ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਅੱਜ ਉਹ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਗਿਆ, ਜੋ ਗੁਰੂ ਸਾਹਿਬ ਨੇ ਸੱਤ ਦਿਨਾਂ ਦੇ ਵਿੱਚ ਆਪਣਾ ਪਰਿਵਾਰ ਖੋਇਆ, ਆਪਣਾ ਪਰਿਵਾਰ ਵਾਰਿਆ, ਸਰਸਾ ਨਦੀ ਦੇ ਕੰਢੇ ਤੋਂ ਪਰਿਵਾਰ ਵਿਛੜਿਆ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਸ਼ਹਾਦਤਾਂ ਹੋਈਆਂ, ਉਹਨਾਂ ਸ਼ਹਾਦਤ ਨੂੰ ਯਾਦ ਕਰਕੇ ਜਿਹੜਾ ਅੱਜ ਸ਼ਰਧਾਂਜਲੀ ਜਿਹੜੀ ਅਰਪਿਤ ਕੀਤੀ ਜਾ ਰਹੀ ਹੈਗੀ ਆ। ਤੇ ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਸੀ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਕਿ ਕਵਿਤਾਵਾਂ ਜਿਹੜੀਆਂ ਨੇ ਪੇਸ਼ ਕਰ ਰਹੇ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਸਕੂਲ ਦੇ ਵਿੱਚ ਕੀਤਾ ਗਿਆ ਤੇ ਕੀਰਤਨ ਦਰਬਾਰ ਵੀ ਜਿਹੜਾ ਉਹ ਕਰਾਇਆ ਗਿਆ। ਸੋ ਦਿੱਲੀ ਤੋਂ D five channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।